ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਇੱਕ ਸ਼ਬਦ ਮਕਬੂਲ ਕਰ ਦਿੱਤਾ ਘੜਾਮ ਚੌਧਰੀਆਂ ਨੇ, ਜਿਹੜੇ ਫੁਕਰੇ ਲੋਕ ਨੇ, ਉਹਨਾਂ ਦੇ ਵਿੱਚ ਕੋਈ ਢਾਡੀ, ਕੁਝ ਕਥਾਵਾਚਕ ਆਉਂਦੇ ਆ। ਉਹ ਸ਼ਬਦ ਹੈ ਸੋਧਾ ਲਾਉਣਾ। ਇਹ ਸੋਧਾ ਲਾਉਣ ਬਾਰੇ ਕਹਿੰਦੇ ਕੌਣ ਨੇ ਤੇ ਸੋਧਾ ਲਾਉਂਦੇ ਕੌਣ ਨੇ, ਥੋੜ੍ਹੀ ਜਿਹੀ ਮੈਂ ਇਹ ਗੱਲਬਾਤ ਕਰਨੀ ਹੈ। ਜਿਹੜਾ mangumath ਨਸ਼ੇੜੀ nihang ਨੇ ਗੁਰਦੁਆਰੇ ਦੇ ਅੰਦਰ ਉਸ ਇੱਕ ਕਹਿ ਲਈਏ ਬੇਦੋਸ਼ੇ ਨੌਜਵਾਨ ਦਾ ਕਤਲ ਕੀਤਾ ਬੇਅਦਬੀ ਦੇ ਮੁੱਦੇ 'ਤੇ, ਤੇ ਉਸ ਮੁੱਦੇ 'ਤੇ ਬਹੁਤੇ ਉਹ ਢਾਡੀ ਫੁਕਰੇ ਇਹ ਕਹਿ ਰਹੇ ਨੇ ਕਿ mangumath ਕੌਮ ਦਾ ਹੀਰੋ ਹੈ, ਜਥੇਦਾਰ ਸਨਮਾਨ ਕਰੇ, ਉਹਨੇ ਪਾਪੀ ਦੁਸ਼ਟ ਦਾ ਸੋਧਾ ਲਾਇਆ, ਪਾਪੀ ਕੋ ਡੰਡ ਦਿਓ, ਜੈਕਾਰ ਕਰੋ ਧਰਮੀਆਂ ਕਾ, ਇਹੋ ਜਿਹੇ ਸ਼ਬਦ ਵਰਤੇ ਨੇ। ਇੱਕ ਕੁੜੀ ਹੈ ਢਾਡੀ ਬੇਅੰਤ ਕੌਰ ਖਾਲਸਾ dhadijatha ਉਹਦੀ ਮੈਂ ਇੱਕ ਵੀਡੀਓ ਸੁਣੀ, ਕਹਿੰਦੇ ਉਹ ਦੁਸ਼ਟ ਨੂੰ ਸੋਧਾ ਲਾਇਆ mangumath ਨੇ। ਤੇ ਹੋਰ ਵੀ ਫੁਕਰੇ ਸਾਡੀ ਕੌਮ ਦੇ ਵਿੱਚ ਬਹੁਤ ਨੇ। ਮੈਂ ਜਿਹੜੀ ਗੱਲ ਕਰਨੀ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਹੁਣ ਇਹ ਕੇਵਲ ਪੰਪ ਮਾਰਨ ਵਾਲੇ ਨੇ, ਫੂਕ ਦੇਣ ਵਾਲੇ ਨੇ, ਹਵਾ ਦੇਣ ਵਾਲੇ ਨੇ, ਇਹ ਆਪ ਨਹੀਂ ਸੋਧਾ ਲਾਉਂਦੇ। ਸਭ ਤੋਂ ਵੱਡਾ ਫੁਕਰਾ ਤਰਸੇਮ ਸਿੰਘ ਮੋਰਾਂ ਵਾਲੀਆ ਢਾਡੀ ਹੈ। ਉਹ ਬਾਹਾਂ ਉਲਾਰ ਉਲਾਰ ਕੇ ਇਹੋ ਜਿਹੀਆਂ ਗੱਲਾਂ ਕਰਨਗੇ ਨੌਜਵਾਨਾਂ ਨੂੰ ਭੜਕਾਉਣ ਵਾਸਤੇ। ਅੱਜ ਤੱਕ ਉਸ ਬੰਦੇ ਨੇ, ਜਿੰਨਾ ਕੁ ਮੈਨੂੰ ਪਤਾ, ਕਿਸੇ ਕੁੱਤੇ ਦੇ ਸੋਟੀ ਨਹੀਂ ਮਾਰੀ, ਢਾਡੀ ਜਿੰਨੇ ਵੀ ਨੇ। ਇਹ ਸੱਚਾਈ ਹੈ ਬਹੁਤ ਵੱਡੀ। ਤੇ ਬਸ ਇਹ ਲੋਕਾਂ ਨੂੰ ਭੜਕਾਉਣਾ ਹੁੰਦਾ ਹੈ। ਤੇ ਜਿਹੜੇ ਆ mangumath ਵਰਗੇ ਜਾਂ ਹੋਰ ਫੁਕਰੇ ਨੇ, ਇਹ ਹਵਾ 'ਚ ਆ ਕੇ ਇਹੋ ਜਿਹਾ ਕੋਈ ਕਾਰਾ ਕਰ ਦਿੰਦੇ ਨੇ ਤੇ ਆਪ ਜੇਲ੍ਹ ਵੀ ਸੜਦੇ ਆ ਤੇ ਪਰਿਵਾਰ ਪਿੱਛੇ ਛੱਡਦਾ, ਭੁੱਖਾ ਮਰਦਾ। ਇੱਕ ਮੈਂ ਨਾ ਘਟਨਾ ਹੋਰ ਕਹਿਣੀ ਹੈ, ਜਿਹੜੇ ਕੌਲੀ ਚੱਟ ਯਾਰ ਸ਼ਬਦ ਵਰਤਿਆ ਜਾਂਦਾ ਹੈ, ਯਾਰ ਸ਼ਬਦ ਪਾਵਨ ਬਾਣੀ ਵਿੱਚ ਵੀ ਵਰਤਿਆ ਗੁਰੂ ਪਾਤਸ਼ਾਹ ਨੇ। ਉੱਥੇ ਇੱਕ ਸਨੇਹ ਮੁਹੱਬਤ ਦੀ ਗੱਲ ਕੀਤੀ ਹੈ ਉਸ ਪਰਮਾਤਮਾ ਦੇ ਨਾਲ ਜਾਂ ਗੁਰੂ ਸਾਹਿਬਾਨ ਦੇ ਨਾਲ। ਜਿਹੜੇ ਦੁਨਿਆਵੀ ਤੌਰ 'ਤੇ ਕੌਲੀ ਚੱਟ ਯਾਰ ਹੁੰਦੇ ਨੇ ਨਾ, ਮੋਟਰਾਂ 'ਤੇ ਗਲਾਸੀਆਂ ਖੜਕਾਉਣ ਵਾਲੇ, ਜਦੋਂ ਵਕਤ ਪੈਂਦਾ ਨਾ, ਇਹ ਉਸ ਵਕਤ ਨਾਲ ਨਹੀਂ ਖੜ੍ਹਦੇ। ਇਹ ਪਿੱਛੋਂ ਜੈਕਾਰੇ ਛੱਡਣ ਵਾਲੇ ਜਾਂ ਇਨਕਲਾਬ ਜਿੰਦਾਬਾਦ ਕਹਿਣ ਵਾਲੇ ਹੁੰਦੇ ਆ। ਜਦੋਂ ਡਾਂਗ ਖੜਕਦੀ ਹੈ ਨਾ, ਉਦੋਂ ਇਹ ਨਾਲ ਨਹੀਂ ਖੜ੍ਹਦੇ ਹੁੰਦੇ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਘਟਨਾ ਸੁਣਾਉਣੀ ਹੈ। ਭੰਮੇ ਪਿੰਡ ਦੇ ਵਿੱਚ ਇੱਕ 4 ਦਿਨ ਪਹਿਲਾਂ ਘਟਨਾ ਵਾਪਰੀ। ਜਿਹੜਾ ਪਲਵਿੰਦਰ ਝੋਟਾ ਹੈ, ਉਹਨੇ ਕੋਈ ਨਸ਼ਾ ਵੇਚਣ ਵਾਲੇ ਉਹ ਨਸ਼ੇੜੀ ਫੜੇ, ਉਹਨਾਂ ਦੇ ਕੋਲੋਂ ਕੈਪਸੂਲ ਫੜੇ ਗਏ ਤੇ ਇੱਕ ਮੁੰਡੇ ਨੇ ਨਾ ਝੋਟੇ ਤੇ ਥੱਪੜ ਵੀ ਮਾਰਿਆ, ਉਹਦੀ ਪੱਗ ਵੀ ਲਾਹਤੀ। ਜਿਹੜੇ ਤਮਾਸ਼ਬੀਨ ਉਹਦੇ ਨਾਲ ਖੜ੍ਹੇ ਸੀ, ਮੇਰੇ ਹਿਸਾਬ ਨਾਲ ਉੱਥੇ ਜਿਹੜਾ ਇਕੱਠ ਸੀ 30-40 ਬੰਦੇ ਨਾਰਮਲੀ ਹੈਗੇ ਸੀ। ਤੇ ਉਹ ਕੌਣ ਨੇ? ਪੇਜ ਬਣਾ ਕੇ, ਵੀਡੀਓ ਪਾ ਕੇ ਵਿਊ ਲੈਣ ਵਾਸਤੇ ਪੈਸੇ ਕਮਾਉਣ ਵਾਲੇ। ਤੁਸੀਂ ਮੈਨੂੰ ਇਹ ਦੱਸੋ ਵੀ ਜੇ ਤੁਸੀਂ ਵਾਕਈ ਝੋਟੇ ਦੇ ਨਾਲ ਖੜ੍ਹੇ ਸੀ ਤਾਂ ਤੁਹਾਡੇ ਹੁੰਦਿਆਂ ਉਹਦੀ ਪੱਗ ਲਹਿ ਗਈ ਯਾਰ। ਇੱਕ ਬੰਦਾ ਉਹਦੇ ਥੱਪੜ ਮਾਰਦਾ, ਉਹਨੂੰ ਬਸ ਕੇਵਲ ਜਿਵੇਂ ਉਹ ਫਾਰਮੈਲਿਟੀ ਕਰ ਦਿੰਦੇ, ਛੁਡਾ ਤਾ, ਇੱਕ ਦੂਜੇ ਨੂੰ ਪਾਸੇ ਕਰਤਾ। ਤੇ ਜੇ ਤੁਸੀਂ ਵਾਕਈ ਉਹਦੇ ਨਾਲ ਖੜ੍ਹੇ ਹੁੰਦੇ, ਤੁਹਾਨੂੰ ਦਰਦ ਹੁੰਦਾ ਤਾਂ ਉਹਦੀ ਪੱਗ ਲਹਿ ਜਾਂਦੀ। ਹਾਲਾਂਕਿ ਝੋਟੇ ਦੇ ਨਾਲ ਮੇਰੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਜਦੋਂ ਪੱਗ ਦੀ ਗੱਲ ਕਰਦੇ ਆ, ਔਰ ਉਹ ਮਾੜਾ ਕੰਮ ਵੀ ਨਹੀਂ ਕੋਈ ਕਰਦਾ ਸੀ। ਹਾਲਾਂਕਿ ਮੈਂ ਉਹਨੂੰ ਬਹੁਤ ਵਾਰੀ ਇਹ ਗੱਲ ਕਹੀ ਵੀ ਹੈ ਕਿ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਨਾ ਲਓ। ਚਲੋ ਉਹ ਵਿਚਾਰਕ ਮਤਭੇਦ ਨੇ। ਮੈਂ ਗੱਲ ਉਹ ਕਰਨੀ ਹੈ ਜਿਹੜੇ ਗਲਾਸੀ ਦੇ ਯਾਰ ਹੁੰਦੇ ਨੇ, ਉਹ ਪੈਂਦੀਆਂ ਡਾਂਗਾਂ ਵਿੱਚ ਕਦੇ ਨਹੀਂ ਖੜ੍ਹਦੇ, ਇਹ ਸੱਚਾਈ ਹੈ। ਤੇ ਹੁਣ ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ ਨਾ, ਇਹ ਉਹਨਾਂ ਫੁਕਰੇ ਲੋਕਾਂ ਦੀ ਮੈਂ ਕਰ ਰਿਹਾ ਜਿਹੜੇ ਨਸ਼ੇੜੀ nihang mangu math ਦੇ ਹਲੇ ਵੀ ਹੱਕ ਵਿੱਚ ਬੋਲੀ ਜਾਂਦੇ ਨੇ ਕਿ ਉਹਨੇ ਚੰਗਾ ਕੀਤਾ, ਦੁਸ਼ਟ ਦਾ ਸੋਧਾ ਲਾਤਾ। ਤੇ ਜੇ mangu math ਨਸ਼ੇੜੀ ਜਿਹਦੀ ਰਿਪੋਰਟ ਪੋਜ਼ੀਟਿਵ ਆਈ ਹੈ, ਨਸ਼ੇੜੀ ਪਾਇਆ ਗਿਆ ਮੈਡੀਕਲ ਰਿਪੋਰਟ ਦੇ ਵਿੱਚ, ਤੇ ਜੇ ਤੁਸੀਂ ਹਜੇ ਵੀ ਉਹਦਾ ਸਾਥ ਦਿਓਗੇ, ਫਿਰ ਤਾਂ ਇਹ ਕਹਿਣਾ ਪੈਣਾ ਕਿ ਤੁਸੀਂ ਹਲੇ ਤੱਕ ਨਾ ਤਾਂ ਸਿਧਾਂਤ ਨੂੰ ਸਮਝਿਆ ਤੇ ਨਾ ਤੁਸੀਂ ਗੁਰੂ ਘਰ ਦੀ ਮਰਯਾਦਾ ਨੂੰ ਸਮਝਿਆ ਤੇ ਨਾ ਤੁਹਾਡੇ ਪੱਲੇ ਕਹਿ ਲਈਏ ਕੋਈ ਇਹੋ ਜਿਹੀ ਅਕਲ ਵਾਲੀ ਗੱਲ ਹੈ ਜਿਹੜੀ ਲੋਕ ਸੁਣ ਕੇ ਤੁਹਾਡੇ ਨਾਲ ਸਹਿਮਤ ਹੋ ਜਾਣ। ਜਿੰਨੇ ਵੀ ਢਾਡੀ ਨੇ ਨਾ, ਇਹ ਮੈਂ ਇਹ ਕਹਿ ਸਕਦਾ ਕਿ ਸਭ ਤੋਂ ਵੱਡੇ ਫੁਕਰੇ। ਔਰ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਣੀ ਹੈ, ਤੁਸੀਂ ਨਾ ਜਿਹੜੀਆਂ ਇੰਟਰਵਿਊ ਹੁੰਦੀਆਂ ਨੇ, ਜਿਵੇਂ ਬੇਅਦਬੀ ਦੇ ਮੁੱਦੇ ਤੇ ਹੋਵੇ, ਕਈ ਬੰਦੇ ਉਹ ਨੇ ਜਿਹੜੇ ਜਾਂ ਤਾਂ ਲਿਖਣਗੇ ਵਾਹਿਗੁਰੂ ਜਾਂ ਲਿਖਣਗੇ ਗੁੱਡ ਜੌਬ। ਹੁਣ ਉਹ ਗੁੱਡ ਜੌਬ ਦਾ ਤੇ ਵਾਹਿਗੁਰੂ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਹਦੇ ਹੱਕ ਵਿੱਚ ਖੜ੍ਹੇ ਨੇ, ਕਿਹਦੇ ਵਿਰੋਧ ਵਿੱਚ ਖੜ੍ਹੇ ਨੇ। ਤੁਹਾਡੀ ਜ਼ਬਾਨ ਵਿੱਚ ਕੀੜੇ ਪੈ ਜਾਣ, ਇਹ ਸ਼ਬਦ ਮੈਨੂੰ ਬੋਲਣੇ ਪੈ ਰਹੇ ਨੇ। ਤੁਸੀਂ ਪੰਜਾਬੀ ਵਿੱਚ ਦੋ ਸ਼ਬਦ ਲਿਖੋ ਉੱਥੇ ਵੀ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ। ਤੇ ਤੁਸੀਂ ਗੱਲ ਕਰਦੇ ਹੋ ਸੰਵਿਧਾਨ ਦੀ, ਤੁਸੀਂ ਗੱਲ ਕਰਦੇ ਹੋ ਬਾਬੇ ਨਾਨਕ ਦੀ ਬਾਣੀ ਦੀ, ਜਿਨ੍ਹਾਂ ਨੇ ਇੱਕ ਵਿਚਾਰ ਦਿੱਤੀ ਹੈ। ਬਾਬਰ ਦੇ ਸਾਹਮਣੇ ਬੈਠੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਤੇ ਹੋਰ ਵੱਡੇ ਵੱਡੇ ਜਿਹੜੇ ਧਰਮ ਦੇ ਠੇਕੇਦਾਰ ਡਿਕਟੇਟਰ ਸੀ, ਉਹਨਾਂ ਦੇ ਸਾਹਮਣੇ ਬੈਠੇ, ਜੋਗੀਆਂ ਦੇ ਨਾਲ ਵਾਰਤਾਲਾਪ ਹੋਈ, ਸਿੱਧਾਂ ਦੇ ਨਾਲ ਵਾਰਤਾਲਾਪ ਹੋਈ। ਕੀ ਹੋਇਆ ਉੱਥੇ? ਉੱਥੇ ਇੱਕ ਦੂਜੇ ਥੱਪੜ ਮਾਰੇ ਗਏ, ਗੱਲ ਕਹੀ ਤੇ ਗੱਲ ਸੁਣੀ। ਤੇ ਅਸੀਂ ਬਸ ਸੋਧਾ ਲਾਤਾ ਜੀ, ਸੋਧਾ ਲਾ ਦਿਓ ਜੀ, ਤੇ ਸੋਧਾ ਲਾਉਣ ਵਾਲੇ ਹੋਰ ਨੇ, ਤੁਸੀਂ ਕੇਵਲ ਫੂਕ ਦੇਣ ਵਾਲੇ ਹੋ। ਮੈਨੂੰ ਇੱਕ ਵੀ ਢਾਡੀ ਗਿਣਾ ਦਿਓ ਜਿਹੜਾ ਕੌਮ ਲਈ ਲੜਿਆ ਹੋਵੇ, ਕੇਵਲ ਬਾਹਾਂ ਉਲਾਰ ਉਲਾਰ ਕੇ ਨਾ ਲੋਕਾਂ ਨੂੰ ਭੜਕਾਉਣ ਵਾਸਤੇ ਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਲੋਕਾਂ ਨੂੰ ਭੜਕਾਇਆ ਨਹੀਂ, ਲੋਕਾਂ ਨੂੰ ਗਲਤ ਰਸਤੇ ਨਹੀਂ ਤੋਰਿਆ, ਵਿਚਾਰਧਾਰਾ ਦਿੱਤੀ ਹੈ। ਮੈਂ ਜਿਹੜੀ ਅੱਜ ਗੱਲਬਾਤ ਕਰਨੀ ਹੈ ਨਾ, ਤੁਸੀਂ ਮੇਰੀ ਗੱਲ ਸੁਣ ਕੇ ਇੱਕਦਮ ਕਹਿਣਾ ਕਿ ਇਹ ਬੰਦਾ ਸਿੱਖ ਕੌਮ ਦਾ ਵਿਰੋਧੀ ਹੈ, ਇਹ ਗੁਰਦੁਆਰਾ ਸਾਹਿਬ ਨੂੰ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਹੀਂ, ਤੁਸੀਂ ਇਹ ਗੱਲ ਕਹੋਗੇ। ਪਰ ਅੱਜ ਮੈਂ ਜਿਹੜੀ ਗੱਲ ਕਹਿਣ ਲੱਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮੈਂ ਆਪਣੇ ਘਰ ਦੇ ਵਿੱਚ ਪਾਠ ਕਰਦਾ, ਮੇਰਾ ਕੋਈ ਪਰਿਵਾਰਕ ਮੈਂਬਰ ਵੀ ਮੇਰੀ ਗਵਾਹੀ ਨਹੀਂ ਭਰ ਸਕਦਾ ਕਿ ਬੂਟਾ ਸਿੰਘ ਪਾਠ ਕਰਦਾ ਹੋ। ਮੇਰੇ ਕੋਲ ਫੋਨ ਦੇ ਵਿੱਚ ਸਭ ਕੁਝ ਹੈ। ਜਿੰਨਾ ਕੁ ਮੈਂ ਪਾਠ ਕਰਨਾ, ਜਿੰਨਾ ਕੁ ਮੈਂ ਸਮਝਣਾ, ਮੈਂ ਓਨਾ ਕੁ ਟਾਈਮ ਲਾਉਣਾ। ਔਰ ਇੱਕ ਮੈਂ ਅੱਜ ਪ੍ਰਣ ਕਰਨ ਲੱਗਾ, ਮੈਂ ਆਪਣੀ ਗੱਲ ਕਰਦਾ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਜੇ ਮਜਬੂਰੀ ਤੌਰ 'ਤੇ ਕਿਸੇ ਸਮਾਗਮ 'ਤੇ ਜਾਣਾ ਪਵੇ ਗੁਰੂ ਘਰ, ਮੈਂ ਜਾ ਸਕਦਾ, ਪਰ ਮੈਂ ਪਰਸਨਲੀ ਕਦੇ ਵੀ ਮੱਥਾ ਟੇਕਣ ਗੁਰਦੁਆਰੇ ਨਹੀਂ ਜਾਊਂਗਾ। ਅੱਜ ਤੋਂ ਮੇਰਾ ਪ੍ਰਣ ਹੈ ਇਹ। ਤੇ ਗੁਰੂ ਪਾਤਸ਼ਾਹ ਨੇ ਜਦੋਂ ਤੁਸੀਂ ਪਾਵਨ ਬਾਣੀ ਪੜ੍ਹਨ ਸੁਣਨ ਦੀ ਵਿਚਾਰਨ ਦੀ ਗੱਲ ਕਹੀ ਹੈ ਨਾ, ਉਦੋਂ ਉੱਥੇ ਇਹ ਨਹੀਂ ਕਿਹਾ ਕਿ ਤੁਸੀਂ ਗੁਰਦੁਆਰੇ ਜਾ ਕੇ ਗੋਲਕ ਵਿੱਚ ਪੈਸੇ ਪਾ ਕੇ ਉੱਥੇ ਬੈਠ ਕੇ ਬਾਣੀ ਸੁਣਨੀ ਹੈ। ਤੁਹਾਨੂੰ ਬਾਣੀ ਸੁਣਨ ਵਾਸਤੇ, ਪੜ੍ਹਨ ਵਾਸਤੇ ਕਿਹਾ, ਤੁਸੀਂ ਆਪਣੇ ਘਰ ਵਿੱਚ ਵੀ ਪੜ੍ਹ ਸਕਦੇ ਹੋ। ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰੋਗੇ, ਭਾਈ ਗੁਰਦਾਸ ਕਹਿੰਦੇ ਘਰ ਘਰ ਅੰਦਰ ਧਰਮਸ਼ਾਲ, ਜਾਣੀ ਕਿ ਆਪਣੇ ਘਰ ਨੂੰ ਤੁਸੀਂ ਐਸੀ ਧਰਮਸ਼ਾਲਾ ਬਣਾਉਣਾ ਹੈ ਜਿੱਥੇ ਤੁਸੀਂ ਕੀਰਤਨ ਵੀ ਕਰੋ, ਪਾਵਨ ਬਾਣੀ ਦਾ ਪਾਠ ਵੀ ਕਰੋ, ਤੇ ਉਹ ਤੁਸੀਂ ਇਹ ਮੰਨ ਕੇ ਕਰੋ ਕਿ ਅਸੀਂ ਕੁਝ ਸਿੱਖਣਾ ਹੈ, ਕੁਝ ਸਮਝਣਾ ਹੈ। ਤੇ ਜਿੰਨੇ ਵੀ ਗੁਰਦੁਆਰਿਆਂ ਦੇ ਪ੍ਰਬੰਧਕ ਨੇ ਨਾ, ਇਹ ਗੱਲ ਬਹੁਤ ਕੌੜੀ ਹੈ, ਇਹਨਾਂ ਦਾ 99% ਉਹ ਪ੍ਰਬੰਧਕ ਨੇ ਜਿਨ੍ਹਾਂ ਦਾ ਗੁਰੂ ਸਾਹਿਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੇ ਗੁਰਦੁਆਰਿਆਂ ਵਿੱਚ ਗ੍ਰੰਥੀ ਜਾਂ ਸੇਵਾਦਾਰ ਜਿਵੇਂ ਭਈਏ ਰੱਖੇ ਹੁੰਦੇ ਨੇ, ਇੱਦਾਂ ਰੱਖੇ ਹੋਏ ਨੇ, ਤੇ ਵਾਸੇ 10-15 ਮਿੰਟ ਵੱਧ ਤੋਂ ਵੱਧ ਹਾਜ਼ਰੀ ਗੁਰਦੁਆਰੇ ਭਰਦੇ ਨੇ। ਕੋਈ ਮਤਲਬ ਨਹੀਂ ਗ੍ਰੰਥੀ ਕੀ ਕਰਦਾ, ਸਾਡੀ ਕੌਮ ਨੂੰ ਕੋਈ ਬੈਨੀਫਿਟ ਹੈ, ਸਾਡੇ ਪਿੰਡ ਵਿੱਚ ਕੋਈ ਗੁਰਮਤਿ ਦਾ ਪ੍ਰਸਾਰ ਪ੍ਰਚਾਰ ਹੋ ਰਿਹਾ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਆਪਣੇ ਗੋਲਕ ਤੱਕ ਮਤਲਬ ਹੈ। ਬਹੁਤੇ ਗੁਰੂ ਘਰਾਂ ਦੇ ਵਿੱਚ ਜਿਹੜੇ ਜੁੱਤਮ ਜੁੱਤੀ ਹੁੰਦੇ ਨੇ, ਪੱਗਾਂ ਲਾਹੁੰਦੇ ਨੇ, ਇਹ ਗੋਲਕਾਂ ਪਿੱਛੇ ਆਪਣੀਆਂ ਚੌਧਰਾਂ ਪਿੱਛੇ ਲਾਹੁੰਦੇ ਨੇ। ਗੁਰਮਤਿ ਦੇ ਨਾਲ, ਗੁਰੂ ਸਿਧਾਂਤ ਦੇ ਨਾਲ ਇਹਨਾਂ ਦਾ ਕੋਈ ਵੀ ਲਾਗਾ ਦੇਗਾ ਨਹੀਂ ਹੈਗਾ।
ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹ ਮੇਰਾ ਪ੍ਰਣ ਹੈ। ਮੈਂ ਕਦੇ ਵੀ ਇਹ ਮੰਨ ਕੇ ਗੁਰਦੁਆਰੇ ਨਹੀਂ ਜਾਣਾ ਕਿ ਜਿਵੇਂ ਮੱਥਾ ਟੇਕਣ ਜਾਣਾ, ਕਦੇ ਨਹੀਂ ਜਾਊਂਗਾ। ਹਾਂ, ਕਿਤੇ ਮਜਬੂਰੀ ਤੌਰ 'ਤੇ ਕੋਈ ਫੰਕਸ਼ਨ ਹੋਵੇ, ਰਿਸ਼ਤੇਦਾਰੀ ਵਿੱਚ ਕੋਈ ਚੜ੍ਹਾਈ ਕਰ ਗਿਆ, ਕਿਸੇ ਨੇ ਕੋਈ ਖੁਸ਼ੀ ਦਾ ਪ੍ਰੋਗਰਾਮ ਕਰਾਇਆ, ਉੱਥੇ ਜਾਣਾ ਪੈਂਦਾ। ਉੱਥੇ ਆਪਾਂ ਰੁਕ ਨਹੀਂ ਸਕਦੇ ਕਿਉਂਕਿ ਉਹ ਭਾਈਚਾਰਕ ਸਾਂਝ ਹੁੰਦੀ ਹੈ, ਉਹਨੂੰ ਆਪਾਂ ਤੋੜ ਨਹੀਂ ਸਕਦੇ। ਪਰ ਮੈਂ ਪਰਸਨਲੀ ਕਦੇ ਵੀ ਮੱਥਾ ਟੇਕਣ ਗੁਰਦੁਆਰੇ ਨਹੀਂ ਜਾਂਦਾ ਅਤੇ ਨਾ ਮੈਂ ਜਾਣਾ, ਅੱਜ ਤੋਂ ਮੈਂ ਪ੍ਰਣ ਕਰਦਾ। ਅਤੇ ਜਿਹੜੇ ਘੜਾਮ ਚੌਧਰੀ ਗੁਰਦੁਆਰੇ ਦੇ ਕਬਜ਼ੇ ਕਰੀ ਬੈਠੇ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਸਾਡੀ ਕੌਮ ਦੇ ਵਿੱਚ ਕੀ ਹੋ ਰਿਹਾ। ਸਾਡੀ ਕੌਮ ਦੇ ਵਿੱਚ ਗੁੰਡਾ ਅਨਸਰ ਵੜ ਕੇ ਕੌਮ ਦੇ ਮੱਥੇ 'ਤੇ ਕਲੰਕ ਲਾ ਰਹੇ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਅਤੇ ਮੈਂ ਇੱਕ ਬੇਨਤੀ ਹੋਰ ਕਰਨੀ ਹੈ, ਜਿਹੜੇ ਬੰਦੇ ਗੁਰਦੁਆਰੇ ਜਾਂਦੇ ਨੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਤੁਸੀਂ ਨਾ ਜਾਓ, ਤੁਹਾਡੀ ਮਰਜ਼ੀ ਹੈ ਤੁਸੀਂ ਜਾਓ, ਤੁਹਾਡੀ ਮਰਜ਼ੀ ਹੈ ਨਾ ਜਾਓ, ਪਰ ਇੱਕ ਪਰਹੇਜ਼ ਕਰ ਲਓ, ਗੁਰਦੁਆਰਿਆਂ ਦੀਆਂ ਗੋਲਕਾਂ ਦੇ ਵਿੱਚ ਬਹੁਤਾ ਚੜ੍ਹਾਵਾ ਨਾ ਪਾਓ, ਬਹੁਤਾ ਚੜ੍ਹਾਵਾ ਨਾ ਚੜ੍ਹਾਓ। ਪਿੰਡਾਂ ਦੇ ਵਿੱਚ ਸਕੂਲ ਬਣੇ ਨੇ ਸਰਕਾਰੀ, ਤੁਸੀਂ ਇੱਕ ਪਿੰਡ ਵਿੱਚੋਂ ਜੇ ਕਿਤੇ ਇੰਸਪੈਕਸ਼ਨ ਵਾਸਤੇ ਇੱਕ ਛੋਟੀ ਜਿਹੀ ਕਮੇਟੀ ਬਣਾ ਲਓ ਟੀਚਰਾਂ ਦੇ ਉੱਪਰ, ਉਹਦੀ ਕੇਅਰ ਕਰ ਲਓ ਕਿ ਟੀਚਰ ਕਿਹੜਾ ਗੈਰ ਹਾਜ਼ਰ ਹੈ, ਕਿਹੜਾ ਹਾਜ਼ਰ ਹੈ, ਕਿਹੜਾ ਵਧੀਆ ਤਾਲੀਮ ਦਿੰਦਾ, ਵਧੀਆ ਪੜ੍ਹਾਉਂਦਾ, ਉਹਦੀ ਰਿਸਪੈਕਟ ਕਰੋ, ਉਹਦਾ ਸਨਮਾਨ ਕਰੋ। ਜਿਹੜਾ ਟੀਚਰ ਗੈਰ ਹਾਜ਼ਰ ਰਹਿੰਦਾ, ਬੱਚਿਆਂ ਨੂੰ ਪੜ੍ਹਾਉਣ ਵਾਸਤੇ ਬਹੁਤਾ ਧਿਆਨ ਨਹੀਂ ਦਿੰਦਾ, ਉਹਦੀ ਜਿਹੜਾ ਐਜੂਕੇਸ਼ਨ ਅਫਸਰ ਹੈਗਾ ਉਹਦੇ ਕੋਲੇ ਸ਼ਿਕਾਇਤ ਕਰੋ। ਤੁਸੀਂ ਇੰਨਾ ਕੰਟਰੋਲ ਕਰ ਸਕਦੇ ਹੋ ਜੇ ਸਿੱਖੀ ਬਚਾਉਣੀ ਹੈ। ਨਹੀਂ, ਜਿਹੜੀਆਂ ਇਹ ਗੁਰਦੁਆਰੇ ਵਿੱਚ ਗੋਲਕਾਂ ਲੱਗੀਆਂ ਨੇ, ਪ੍ਰੋਗਰਾਮ ਹੁੰਦੇ ਨੇ ਨਾ, ਇਹ ਬੜਾ ਕੌੜਾ ਸੱਚ ਹੈ। ਇਹ ਸਭ ਕੁਝ ਪੁਜਾਰੀ ਦਾ ਢਾਂਚਾ ਬਣਾਇਆ ਹੋਇਆ। ਪੁਜਾਰੀ ਸਿੱਖੀ ਨੂੰ ਖਤਮ ਕਰ ਰਿਹਾ, ਪੁਜਾਰੀ ਕੇਵਲ ਆਪਣੇ ਘਰ ਭਰ ਰਿਹਾ। ਹੁਣ ਜਿਹੜੀ ਚੌੜੇ ਖੂਹ ਘਟਨਾ ਵਾਪਰੀ ਹੈ ਬੇਅਦਬੀ ਦੀ, ਕੀ ਕਮੇਟੀ ਦੀਆਂ ਅੱਖਾਂ ਫੁੱਟੀਆਂ ਸੀ? ਉਹ ਬੜਾ ਕੁਝ ਸਾਹਮਣੇ ਆ ਰਿਹਾ। ਉਹਨੂੰ ਪਹਿਲਾਂ ਬਾਥਰੂਮ ਵਿੱਚ ਬੰਦ ਕੀਤਾ ਗਿਆ, ਉੱਥੇ mangu math ਜਿਹੜਾ nihang ਹੈ ਉਹਨੇ ਰਾਤ ਕੱਟੀ ਹੈ ਅਤੇ ਉਹ ਕੋਈ ਬੇਅਦਬੀ ਹੋਈ ਨਹੀਂ ਸੀ ਉੱਥੇ। ਕਿੱਧਰ ਦੀ ਕਿੱਧਰ ਗੇਮ ਘੁਮਾਤੀ ਅਤੇ ਜਿਹਨੇ ਮਾਰਿਆ ਉਹ ਬੰਦਾ ਨਸ਼ੇੜੀ ਨਿਕਲਿਆ। ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ ਨਾ, ਇਹ ਬੜੀ ਕੌੜੀ ਗੱਲ ਲੱਗਣੀ ਹੈ ਕਈਆਂ ਨੂੰ ਸੁਣ ਕੇ ਕਿ ਬੂਟਾ ਸਿੰਘ ਕਿਹੋ ਜਿਹੀਆਂ ਗੱਲਾਂ ਕਰਦਾ। ਗੁਰਮਤਿ ਤੋਂ ਇੱਕ ਰੰਚਕ ਭਰ ਵੀ ਆਪਾਂ ਪਾਸੇ ਨਹੀਂ ਹੁੰਦੇ। ਗੁਰੂ ਸਾਹਿਬ ਦੇ ਸਿਧਾਂਤ ਤੋਂ ਬਿਨਾਂ ਮੈਂ ਕਿਸੇ ਸਿਧਾਂਤ ਦੇ ਨਾਲ ਅੱਜ ਤੱਕ ਸਮਝੌਤਾ ਨਹੀਂ ਕੀਤਾ ਅਤੇ ਨਾ ਹੀ ਕਰਨਾ। ਪਰ ਇੱਕ ਪ੍ਰਣ ਜ਼ਰੂਰ ਕੀਤਾ ਕਿ ਜਿਵੇਂ ਗੁਰੂ ਘਰ ਜਾਣ ਵਾਲੇ ਬੰਦੇ ਨੂੰ ਸ਼ੱਕੀ ਤੌਰ 'ਤੇ ਕਤਲ ਕਰਕੇ ਕਹਿ ਦਿੱਤਾ ਜਾਂਦਾ ਹੈ ਕਿ ਇਹ ਬੇਅਦਬੀ ਕਰਨ ਵਾਸਤੇ ਆਇਆ ਸੀ, ਮੁੱਦਾ ਗਾਇਬ ਕੀਤਾ ਜਾਂਦਾ ਹੈ ਅਤੇ ਬਹੁਤ ਲੋਕਾਂ ਨੇ ਤੋਬਾ ਕਰਨੀ ਹੈ ਕਿ ਅਸੀਂ ਗੁਰੂ ਘਰ ਜਾਣਾ ਨਹੀਂ। ਮੈਨੂੰ ਇੰਨੇ ਕੁ ਫੋਨ ਆਏ ਨੇ, ਉਹ ਕਹਿਣ ਲੱਗੇ ਅੱਜ ਤੋਂ ਬਾਅਦ ਅਸੀਂ ਗੁਰਦੁਆਰੇ ਨਹੀਂ ਜਾਵਾਂਗੇ। ਬਹੁਤ ਬੰਦੇ ਕਹਿੰਦੇ ਸਾਡੀਆਂ ਪਿੰਡਾਂ ਦੇ ਵਿੱਚ ਨਿੱਜੀ ਰੰਜਿਸ਼ਾਂ ਹੈਗੀਆਂ ਨੇ।
ਕਹਿੰਦੇ ਕੀ ਪਤਾ ਅਗਲੇ ਦਾ ਉੱਥੇ ਮਾਰ ਕੇ ਗੋਲੀ ਜਾਂ ਲਾਹ ਕੇ ਗਾਟਾ ਕਿਰਪਾਨ ਦੇ ਨਾਲ ਬਾਅਦ ਵਿੱਚ ਕਹਿਣ ਇਹ ਤਾਂ ਬੇਅਦਬੀ ਕਰਦਾ ਸੀ, ਕਿਸੇ ਕੋਲੇ ਸਬੂਤ ਕੀ ਹੈ? ਇਹ ਪ੍ਰੋਬਲਮ ਬਹੁਤ ਵੱਡੀ। ਪਰ ਇੱਥੇ ਜਿਹੜੇ ਸਾਡੀ ਕੌਮ ਦੇ ਠੇਕੇਦਾਰ ਨੇ, ਡਿਕਟੇਟਰ ਨੇ, ਜਾਂ ਸ਼੍ਰੋਮਣੀ ਕਮੇਟੀ ਹੈ ਜਾਂ ਪਿੰਡਾਂ ਦੀਆਂ ਕਮੇਟੀਆਂ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਅਕਲ ਤੋਂ ਕੰਮ ਲੈਣ ਦੀ ਲੋੜ ਹੈ ਕਿ ਇਹ ਹੋ ਕਿਉਂ ਰਿਹਾ। ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਕਿਤੇ ਤੁਸੀਂ ਹਿੰਦੂਆਂ ਦੇ ਮੰਦਿਰ ਵਿੱਚ, ਮੁਸਲਮਾਨਾਂ ਦੀ ਮਸਜਿਦ ਵਿੱਚ ਜਾਂ ਕ੍ਰਿਸਚਨਾਂ ਦੇ ਚਰਚ ਵਿੱਚ ਕਿਤੇ ਤੁਸੀਂ ਦੇਖਿਆ ਬੇਅਦਬੀ ਹੋਈ? ਉੱਥੇ ਵੀ ਜੇ ਜਾਂਦੇ ਸਾਡੇ ਜਿਹੜੇ ਘੜੰਮ ਚੌਧਰੀ ਉਹ ਹੁੱਲੜਬਾਜ਼ੀ ਕਰਦੇ ਆ। ਇਹ ਬੇਨਤੀ ਜਿਹੜੀ ਮੈਂ ਅੱਜ ਕੀਤੀ ਆ ਨਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਆਪਣੇ ਆਪ ਨੂੰ ਅਕਲ ਤੋਂ ਕੰਮ ਲੈ ਕੇ ਥੋੜ੍ਹਾ ਜਿਹਾ ਕੋਈ ਗੌਰ ਕਰੋ ਯਾਰ ਕਿ ਸਾਡੀ ਕੌਮ ਦੇ ਮੱਥੇ ਤੇ ਜਿਹੜੇ ਆ nihang ਬਾਣੇ ਵਿੱਚ ਨਸ਼ੇੜੀ ਬੰਦੇ, ਸੁੱਖਾ ਪੀਣ ਵਾਲੇ, ਇਹ ਮੰਗ ਖਾਣੀਆਂ ਜਾਤਾਂ ਪਿੰਡਾਂ ਦੇ ਵਿੱਚ ਗੱਟੇ ਚੱਕਣਗੇ, ਬੋਰੀਆਂ ਚੱਕਣਗੇ, ਮਾਲਾ ਪਾ ਲੈਂਦੇ ਗਲ ਵਿੱਚ ਵੱਡੀ, ਇੱਕ ਛੋਟਾ ਜਿਹਾ ਰਜਿਸਟਰ ਫੜ ਲੈਣਗੇ, ਸਾਡੇ ਜੀ ਫਲਾਣੀ ਸੌਣੀ ਹੈ, ਫਲਾਣੀ ਸਾਡੀ ਜਥੇਬੰਦੀ ਹੈ, ਉੱਥੇ ਲੰਗਰ ਚੱਲਦਾ, ਗੁਰਦੁਆਰੇ ਦੀ ਇਮਾਰਤ ਬਣਦੀ ਹੈ, ਲੁੱਟ ਕੇ ਖਾ ਗਏ ਪੰਜਾਬ ਨੂੰ। ਇਹਨਾਂ ਨੂੰ ਪਿੰਡਾਂ ਵਿੱਚੋਂ ਬੰਦ ਕਰ ਦਿਓ। ਜੇ ਗੁਰਦੁਆਰੇ ਦੇ ਵਿੱਚ ਤੁਹਾਡਾ ਗ੍ਰੰਥੀ ਕੋਈ ਵਧੀਆ ਪੜ੍ਹਿਆ ਲਿਖਿਆ ਹੈਗਾ, ਕੋਈ ਗੁਰਮਤਿ ਦੀ ਗੱਲ ਕਰਦਾ, ਉਹਨੂੰ ਤਨਖਾਹ ਵਧੀਆ ਦੇ ਦਿਓ ਅਤੇ ਆਪਣੇ ਬੱਚਿਆਂ ਨੂੰ ਕੰਟਰੋਲ ਕਰ ਲਓ। ਅਤੇ ਜਿਹੜੇ ਸਕੂਲ ਬਣੇ ਨੇ ਪਿੰਡਾਂ ਦੇ ਵਿੱਚ ਸਰਕਾਰੀ, ਉਹਨਾਂ 'ਤੇ ਇੰਸਪੈਕਸ਼ਨ ਵਾਸਤੇ ਕੋਈ ਛੋਟੀ ਜਿਹੀ ਕਮੇਟੀ ਬਣਾ ਕੇ ਉਧਰ ਧਿਆਨ ਦੇ ਲਓ ਜੇ ਸਿੱਖੀ ਬਚਾਉਣੀ ਹੈ। ਨਹੀਂ ਤਾਂ ਜਿਹੜਾ ਪੁਜਾਰੀ ਲਾਣਾ ਹੈ, ਬਸ ਕਿਤੇ ਬੇਅਦਬੀ ਦਾ ਮੁੱਦਾ ਛੇੜੂ, ਕਿਤੇ ਕੋਈ ਮੁੱਦਾ ਛੇੜੂ। ਇਹਨੇ ਸਿੱਖੀ ਦਾ ਮਲੀਆਮੇਟ ਪਹਿਲਾਂ ਵੀ ਕੀਤਾ, ਹੁਣ ਵੀ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।